ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਰੋਜ਼ ਦੀ ਤਰ੍ਹਾਂ ਹਾਜ਼ਰ ਆ ਬਾਈ ਅੱਜ ਫੇਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ। ਅੱਜ ਦੱਸ ਦਈਏ ਵੀ ਰੌਣਕ ਮੇਲਾ ਜਿਹੜਾ ਫੁੱਲ ਲੱਗਿਆ ਹੋਇਆ ਵੇਖ ਸਕਦੇ ਆ। ਇੱਧਰ ਵੀ ਜਿਹੜੇ ਨਗ ਨੂਗ ਖੜੇ ਆ, ਨਗ ਨਹੀਂ ਗਿਣੇ ਬਈ, ਨਗ 2, 2, 4, 2, 6, 7, 8 ਨਗ ਹੋ ਗਏ ਬਾਈ ਜੀ। ਤੇ ਬੋਲੀ ਵੇਹਣੇ ਆ। ਸਿਰਾ ਰੇਟ ਜਿਹੜਾ ਕੱਲ ਦਾ ਗਿਆ ਸੀਗਾ ਬਾਈ ਜੀ 405 ਰੁਪਏ। ਅੱਜ ਦਾ ਸਿਰਾ ਰੇਟ ਵੇਹਣੇ ਆ ਬਾਈ ਕੀ ਜਾਂਦਾ। ਅੱਜ ਟਰਾਲੀਆਂ ਟਰੂਲੀਆਂ ਪੰਜ ਛੇ ਹੈਗੀਆਂ ਬਾਈ, ਲੱਗਦਾ ਵੀ ਸਿਰਾ ਰੇਟ ਅੱਜ 400, 500 ਜਾਊਗਾ ਬਾਈ। ਬਾਕੀ ਵੇਹਣੇ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਮਿੱਤਰੋ। ਤੇ ਗਾਹਕ ਗੂਕ ਚੰਗੇ, ਅੱਜ ਰੌਣਕ ਮੇਲਾ ਫੁੱਲ ਲੱਗਿਆ ਹੋਇਆ ਕਹਿੰਦੇ ਕੋਟਕਪੂਰਾ ਮੰਡੀ ਦੇ ਵਿੱਚ। ਤੇ ਆਜੋ ਫਿਰ, ਬੋਲੀ ਸਟਾਰਟ ਹੋਣ 'ਚ ਥੋੜਾ ਟਾਈਮ ਹੀ ਰਹਿ ਗਿਆ ਬਾਈ ਜੀ, ਤੇ ਵੀਡੀਓ ਕਰਦੇ ਸਟਾਰਟ ਫਿਰ। ਲਓ ਜੀ, 7 ਵੱਜ ਗਏ ਬਾਈ ਜੀ ਤੇ ਬੋਲੀ ਸਟਾਰਟ ਹੋ ਗਈ, ਆਜੋ ਫਿਰ। ਵੇਖ ਗਏ ਬੋਲੀ ਬਾਈ। ਤੇ ਅੱਜ ਦਾ ਸਿਰਾ ਰੇਟ ਜਿਹੜਾ ਬਾਈ ਵੇਹਣੇ ਆ ਵੀ ਕੀ ਜਾਂਦਾ, ਜਿਹੜਾ ਪਹਿਲੀ ਟਰਾਲੀ ਤੋਂ ਰੇਟ ਸ਼ੁਰੂ ਹੋਊਗਾ ਬਾਈ, ਬੋਲੀ ਪਹਿਲੀ ਟਰਾਲੀ ਤੋਂ ਸ਼ੁਰੂ ਹੋਊਗੀ। ਤੇ ਇਹ ਵੇਖੋ ਬਾਈ ਤੂੜੀ, ਸਿਰਾ ਕੁਆਲਿਟੀ ਹੈ ਤੂੜੀ ਦੀ ਬਾਈ, ਸਿਰਾ ਕੁਆਲਿਟੀ ਫੁੱਲ।
ਹਾਂਜੀ।
ਅੰਦਰ ਦੀ ਬਾਹਰ ਦੀ?
ਹੈਗੀ ਅੰਦਰ ਦੀ ਤੇ ਆ ਰੰਗ ਕਿਤੇ ਕਿਤੇ ਆਊਗਾ ਖੱਟਾ ਜਿਹਾ, ਕਿਉਂਕਿ ਕੰਧਾਂ ਕੁੰਧਾਂ ਹੁਣ ਪਾਈ ਆ, ਪਈ ਆ ਵਿੱਚ। ਗਿੱਲੀ ਗੁੱਲੀ ਹੈ ਨਹੀਂ ਜਿਹੜੀ ਗੱਲ।
ਬਈ ਐ ਤੂੜੀ ਨੂੰ ਵੇਖ ਕੇ ਬੋਲੀ ਦਿਓ ਬਾਈ, ਮਾੜਾ ਮੋਟਾ ਰੰਗ ਆਊਗਾ ਖੱਟਾ, ਉਹ ਸੁੱਕੀ ਆ।
ਸੁੱਕੀ।
ਚੱਲ ਜੀ, ਉਹਨੂੰ ਕੀ ਹੋਇਆ?
ਨਹੀਂ,
ਮਾੜਾ ਮੋਟਾ ਰੰਗ ਤਾਂ
ਰੰਗ ਦਾ ਕੋਈ ਚੱਕਰ। ਰੰਗ ਆਊਗਾ ਭਰਾਵਾ, ਇਹ ਤੋਂ ਪਹਿਲਾਂ
ਭੱਟੀ ਦਾ ਵਾ।
ਆਹ ਕੀ ਹੋ ਗਿਆ ਯਾਰ?
ਹਾਂ।
250 ਰੁਪਿਆ, 250, 55, 300 ਰੁਪਿਆ ਯਾਰ, 300, 300, 300, 5, 10, 310 ਰੁਪਏ, 310 ਰੁਪਏ, 15 ਰੁਪਏ ਜੀ, 320 ਰੁਪਏ ਜੀ, 25 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 350, 350, 350। ਬੋਲਣਾ ਬਾਈ ਕਿ ਨਾ? 350 ਰੁਪਏ।
ਲਓ ਜੀ ਬਾਈ ਜੀ, ਜਿਹੜੀ ਪਹਿਲੀ ਟਰਾਲੀ ਦਾ ਰੇਟ ਗਿਆ ਬਾਈ ਜੀ 350 ਰੁਪਈਆ ਜਿਹੜਾ ਪਹਿਲੀ ਟਰਾਲੀ ਦਾ ਰੇਟ ਗਿਆ ਬਾਈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤਾਜ਼ੇ ਤਾਜ਼ੇ ਰੇਟ ਵਿਖਾਈ ਜਾਂਦੇ ਕੋਟਕਪੂਰਾ ਮੰਡੀ ਦੇ ਬਾਈ। ਤੇ ਅਗਲੀ ਟਰਾਲੀ ਦਾ ਰੇਟ ਵੇਹਦੇ ਆ ਕੀ ਜਾਂਦਾ ਜੀ, ਤੇ ਤੂੜੀ ਦੀ ਕੁਆਲਿਟੀ ਵੀ ਵਿਖਾਵਾਂਗੇ ਤੁਹਾਨੂੰ। ਤੇ ਆਜੋ ਫਿਰ। ਲਓ ਜੀ, ਤੇ ਨਗ ਵੇਖ ਸਕਦੇ ਹੋ, ਐ ਖੜੇ ਆ ਬਾਈ।
ਹਾਂ ਬਈ, ਹਾਂਜੀ ਬੋਲੋ। ਜਾਏਗਾ ਭਾਈ ਫਰੀਦਕੋਟ?
ਨਹੀਂ।
ਨਹੀਂ ਜਾਣਾ ਭਾਈ। 350 ਰੁਪਏ ਯਾਰ, 350, 55, 60, 65, 70, 370, 80, 85, 90, 95, 395। ਬੋਲਣਾ ਬਾਈ ਕਿ ਨਾ? 395 ਰੁਪਏ ਭਾਈ।
ਲਓ ਜੀ ਬਾਈ, ਜਿਹੜਾ ਦੂਸਰੀ ਟਰਾਲੀ ਦਾ ਰੇਟ ਗਿਆ ਜੀ 395 ਰੁਪਏ ਬਾਈ। ਤੇ ਜਿਹੜਾ ਤੀਸਰੀ ਟਰਾਲੀ ਦਾ ਰੇਟ ਵੇਹਣੇ ਆ ਬਾਈ ਜੀ ਕੀ ਜਾਂਦਾ। ਸਿਰਾ ਕੁਆਲਿਟੀ ਜਿਹੜਾ ਤੂੜੀ ਬਾਈ। ਲਓ ਜੀ, ਸਿਰਾ ਕੁਆਲਿਟੀ ਆ ਬਾਈ।
ਕਿੱਥੇ ਆ ਭਾਈ ਅੰਦਰ ਜੀ?
ਹਾਂ ਅੰਦਰ ਹੀ।
ਜਾਏਗਾ ਫਰੀਦਕੋਟ?
ਫਰੀਦਕੋਟ ਔਖਾ ਹੋ ਜਾਊਗਾ ਯਾਰ।
ਤੂੜੀ ਨਹੀਂ, ਟਰਾਲੀ ਨਹੀਂ, ਤੂੜੀ ਨਹੀਂ ਜੀ।
ਦੇਖ ਲੈ ਜਾਏਗਾ ਤਾਂ ਬਾਈ
ਇਹ ਬਾਜ਼ਾਰ ਬਜ਼ੂਰ ਚ ਔਖਾ ਹੋ ਜਾਂਦਾ ਮੁੜ ਕੇ ਯਾਰ।
ਉਰੇ ਆ ਬਾਈ, ਨੇੜੇ ਆ ਜਾ, ਸਮਝਾ ਕਿੱਥੇ ਗਏ ਨੂੰ
ਹੈਂ?
ਨਹਿਰ ਤੇ ਨਾਲ ਦੀ ਸੜਕ ਨਹੀਂ ਮੁੜਦੀ।
ਹਾਂ ਹਾਂ, ਕਿਤੇ ਇਹ ਨਾ ਹੋਵੇ ਯਾਰ ਬਾਜ਼ਾਰ ਚ ਤੁਰੀ ਫਿਰਿਆ, ਚਲਾਉਣਾ ਚਲਾਉਣਾ ਨਹੀਂ ਆਉਂਦਾ, ਕਿਤੇ ਲੱਗ ਗਿਆ ਤਾਂ ਉੱਥੇ ਫੂਕਣੇ ਪੈਂਦੇ
ਆਹਾ ਨਹਿਰ ਤੋਂ।
ਆਹੋ, ਠੀਕ ਹੈ।
ਕਹਿਣਗੇ ਨਹੀਂ ਬਈ।
ਸਹੀ ਗੱਲ ਆ ਜੀ।
ਤੇਲ ਲੱਗੂਗਾ, ਕਿਰਾਇਆ ਲੱਗੂਗਾ ਮੁੜ
ਆ ਜਾਓ।
500 ਰੁਪਇਆ ਲੱਗੂਗਾ ਬਈ ਨਾਲ, 500 ਦੇਊਗਾ।
ਕੇ ਨਾ। ਹੈ 500 ਕੋ ਵਾਟ ਜ਼ਿਆਦੇ ਪੈ ਨਹੀਂ ਬਈ ਯਾਰ, ਸਿਰਸੜੀ ਜਾਣਾ ਉਧਰ।
ਉਹ ਤੂੰ ਗੱਲ ਕਰ ਲਾ ਕਿਉਂ ਵੀ
ਆਹੋ।
700 ਰੁਪਇਆ ਦੇ ਦੀ ਜਾ ਵੜੀ। ਯਾਰ ਮੈਨੂੰ ਤਾਂ ਜਾਣਾ ਪਊ ਨਾ, ਸਿਰਸੜੀ ਜਾਣਾ ਪੈਣਾ ਮੁੜ ਕੇ, ਫੇਰ ਇਧਰੋਂ ਮੁੜ ਕੇ ਲਾਲਾ ਸਾਹਿਬ ਕਿੰਨੀ ਵਾਟ ਪਊਗੀ।
ਬਾਈ 600 ਰੁਪਏ।
600 ਦੇ ਦੀ।
600 ਰੁਪਇਆ ਬਾਈ ਬੋਲੋ। 600 ਮਿਲ ਜੂਗਾ, ਬੋਲੋ ਬਾਈ।
ਠੀਕ ਹੈ।
350 ਰੁਪਇਆ।
5000 ਰੁਪਏ ਨਾਲ।
55, 60, 70, 75, 80, 85, 90, 95, 400, 5, 10, 15, 415।
ਰੋਜ਼ ਤੇ ਕੰਮ ਹੈ।
ਬੋਲਾਂ ਬਾਈ ਕਿਨੇ? 20 ਰੁਪਏ ਜੀ, 25 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 450 ਜੀ। 55, 455 ਬੋਲਦਾ ਕੋਈ? 455।
ਲਓ ਜੀ ਬਾਈ ਜੀ, ਅੱਜ ਜਿਹੜਾ 455 ਰੁਪਏ ਜਿਹੜੀ ਗਈ ਬਾਈ ਜੀ, ਆਹ ਟਰਾਲੀ ਜਿਹੜੀ ਗਈ ਬਾਈ ਜੀ, ਸਿਰਾ ਰੇਟ ਜਿਹੜਾ ਅੱਜ ਗਿਆ 455 ਰੁਪਏ ਟਰਾਲੀ ਦਾ ਰੇਟ ਲੱਗਿਆ। ਤੇ ਲੋ ਜੀ, ਅੱਜ ਮੈਂ ਕਿਹਾ ਸੀ ਬਾਈ ਜੀ, ਅੰਦਾਜ਼ਾ ਲਾ ਲਿਆ ਸੀਗਾ ਵੀ ਅੱਜ ਟੱਪੂਗਾ 400 ਤੋਂ, ਤੇ ਟੱਪ ਗਿਆ ਬਾਈ ਜੀ। ਤੇ ਆਜੋ ਅਗਲੇ ਨਗ ਦਾ ਰੇਟ ਵੇਹਣੇ ਆ ਬਾਈ ਜੀ, ਕੀ ਜਾਂਦਾ ਸਿਰਾ ਰੇਟ ਬਾਈ। ਲੋ ਜੀ।
ਪਹਿਲਾਂ ਜੱਫਾ ਵੱਡਾ ਲੱਗ ਜੇ ਨਾ ਫਿਰ, ਪਹਿਲਾਂ ਜੱਫਾ ਤਗੜਾ ਲੱਗ ਜੇ ਨਾ, ਫਿਰ ਲਾਉਣੇ ਸੌਖੇ ਹੋ ਜਾਂਦੇ ਆ, ਝੱਗ ਜੀ ਫੜ ਜਾਂਦੀ ਆ। ਆਪਾਂ ਕਹਿੰਦੇ ਆ ਇਹ ਝੱਗੀ ਜਾਂਦੇ ਆ, ਭਾਅ ਪਤਾ ਨਹੀਂ ਕੀ ਹੋਊਗਾ।
ਹਾਂ, ਤਿੰਨ ਚਾਰਾਂ ਤੋਂ ਪਤਾ ਲੱਗ ਗਿਆ।
ਹਾਂ।
ਪੀਲੀ ਆ ਬਾਈ।
ਆਪਣੀ ਅੱਗੇ ਵਾਲਾ ਆਹ ਗੱਡੀ ਵਾਲਾ ਬਾਈ।
ਹਾਂਜੀ।
ਅੰਦਰ ਦੀ ਆ ਬਾਈ ਇਹ।
ਅੰਦਰ ਦੀ ਤੂੜੀ ਬੋਲੋ ਬਾਈ। ਬੋਲੋ ਜੀ ਬੋਲੋ। ਆ ਜਾਏਗਾ ਫਰੀਦਕੋਟ।
ਅਸੀਂ ਤਾਂ ਕੰਬਾਈਨ ਲਾਉਣੀ ਜਾ ਕੇ।
ਹੈਂ?
ਅਸੀਂ ਤਾਂ ਝੋਨਾ ਵੱਢਣ ਲੱਗਣਾ ਜਾ ਕੇ। ਹਾਂ।
350 ਰੁਪਈਆ ਯਾਰ। 350।
ਕਿੰਨੀਆਂ ਕੁ ਲੈਣੀਆਂ ਜੀ?
350। 350। ਬੋਲਾਂ ਬਾਈ ਕਿਨੇ?
55।
55, 60 ਰੁਪਏ, 65 ਰੁਪਏ, 70 ਰੁਪਏ, 75, 80, 85, 90। ਹਾਂ ਬਾਈ, 390 ਬੋਲਾਂਗੇ ਨਾ? 390।
ਲੋ ਜੀ ਬਾਈ ਜੀ, ਜਿਹੜਾ ਅਗਲੇ ਨਗ ਦਾ ਰੇਟ ਗਿਆ ਜੀ, 390 ਰੁਪਏ ਗਿਆ ਜੀ। ਤੇ ਅਗਲੇ ਨਗ ਦਾ ਰੇਟ ਵੇਹਣੇ ਆ ਬਾਈ ਜੀ।
ਜਿਹੜੇ ਨਗ ਜਿਹੜੇ ਟੋਟਲ ਰਹਿ ਗਏ ਬਾਈ ਜੀ, 1, 2, 3 ਤੇ 4 ਨਗ ਹਾਲੇ ਪਏ ਆ ਬਾਈ। ਤੇ ਆਜੋ ਫਿਰ।
ਉਹ ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਚੱਲਦਾ ਰਹਿੰਦਾ ਜੀ। ਸਹੀ ਗੱਲ ਆ। ਲੋ ਆਲੇ ਸਟਾ ਕੁਆਲਿਟੀ ਆ ਫੁੱਲ ਬਾਈ।
ਜਵਾਬ ਦਿੱਤਾ ਬਾਈ।
ਨਹੀਂ ਨਹੀਂ, ਆਹੋ, ਇਹਨੇ ਜਵਾਬ ਦਿੱਤਾ ਤੈਨੂੰ।
ਜਵਾਬ ਦਿੱਤਾ। ਆ ਕਿੱਦੀ ਆ ਬਾਈ? ਜਾਏਗਾ ਫਰੀਦਕੋਟ ਆਵੜਾ। ਹਾਂ ਜੀ, ਬੋਲੋ।
ਇੱਧਰ ਕਾ 300 ਰੱਖ ਕੇ ਦਾ।
ਹਾਂ, ਬੋਲੋ। 300 ਰੁਪਿਆ, 300, 300, 300।
5।
5, 10, 15, 315, 20, 25, 30, 35, 40, 45, 350, 55, 60, 65, 70, 75, 80, 380 ਬੋਲਾਂਗੇ ਨਾ? 380 ਰੁਪਏ ਬਾਈ।
ਲਓ ਜੀ, ਜਿਹੜਾ ਅਗਲੇ ਨਗ ਦਾ ਰੇਟ ਗਿਆ ਬਾਈ ਜੀ 300 ਤੇ 80 ਰੁਪਏ। ਤੇ ਲਓ ਜੀ, ਅਗਲੀ ਟਰਾਲੀ ਆ ਗਈ ਬਾਈ ਜੀ, ਹੁਣ ਤਾਂ ਹੀ ਚੱਲੂਗਾ ਕੰਮ। ਹੁਣ ਪੈਣਗੇ ਦੀਵਾਲੀ ਦੇ ਪੜਾਕੇ ਬਾਈ। ਕੁਆਲਿਟੀ ਵੇਖੋ, ਤੂੜੀ ਫੁੱਲ ਕੁਆਲਿਟੀ ਦਿੰਦੀ ਆ ਬਾਈ, ਐ ਪੂਰੀ ਕੁਆਲਿਟੀ ਦਿੰਦੀ ਤੂੜੀ ਬਈ, ਸਿਰਾ ਕੁਆਲਿਟੀ ਆ ਤੂੜੀ ਦੀ। ਆਜੋ ਜੀ ਬਾਈ ਜੀ, ਗਾਹਕ ਗੂਕ ਅੱਜ ਦੱਦ ਕੇ ਚੰਗੇ, ਰੌਣਕ ਮੇਲਾ ਲੱਗਿਆ ਕੋਟਕਪੂਰਾ ਦੀ ਮੰਡੀ ਵਿੱਚ ਬਈ।
ਪਤਾ ਨਾ ਵੀ 55 ਹੋ ਗਈ। ਹਾਂ ਬਈ, ਗਿੱਲੀ ਗੁੱਲੀ ਤਾਂ ਨਹੀਂ? ਹਾਂ, ਗਿੱਲੀ ਗੁੱਲੀ।
ਇਹ ਗਿੱਲੀ ਤਾਂ ਹੈ ਨਹੀਂ ਜੀ, ਤਰਪਾਲ ਵਾਲੀ ਹੈ।
ਬਈ ਤਰਪਾਲ ਵਾਲੀ ਹੈ, ਗਿੱਲੀ ਹੈ ਨਹੀਂ, ਰੰਗ ਮਾੜਾ ਜਿਹਾ ਆ ਸਕਦਾ। ਹਾਂ, ਬੋਲੋ। ਲੈਣੀ ਹੈ? 350 ਰੁਪਿਆ, 350, 350, 350। ਹਾਂ, ਬੋਲਣਾ ਰੂਪ। 350 ਬੋਲਾਂਗੇ ਨਾ ਬਾਈ, 350 ਰੁਪਏ।
ਲਓ ਜੀ ਬਾਈ ਜੀ, ਜਿਹੜੇ ਉਹ ਟਰਾਲੀ ਦਾ ਰੇਟ ਲੱਗਿਆ ਬਾਈ ਜੀ 350 ਰੁਪਿਆ ਲੱਗਿਆ ਬਾਈ। ਦੋ ਨਗ ਰਹਿ ਗਏ ਬਾਈ ਲਾਸਟ ਦੇ ਤੇ ਵੇਹਣਿਆ ਸਿਰਾ ਰੇਟ ਕੀ ਜਾਂਦਾ ਬਾਈ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਜੀ, ਫੁੱਲ ਸਪੋਰਟ ਕਰਿਆ ਕਰੋ ਬਾਈ ਜੀ ਭਰਾ ਨੂੰ ਆਪਦੇ ਨੂੰ। ਤੇ ਆਜੋ ਫਿਰ।
ਦੂਜਾ ਐਂਗਲ ਬਣਾ। ਕਿੱਧਰ ਗਿਆ?
ਗੱਲਬਾਤ ਚੱਲੀ ਜਾਂਦੀ ਆ ਮੰਡੀ। ਹਾਂ ਹਾਂ, ਕੋਈ ਨਹੀਂ। ਲਓ ਜੀ, ਗੱਲਬਾਤ ਕਰੀ ਜਾਂਦੇ ਆ ਬਾਈ, ਜਾਂ ਕਿੱਥੇ ਟਰਾਲੀ ਜਾਣੀ ਆ ਜਾਂ ਕਿੱਥੇ ਨਹੀਂ ਬਾਈ, ਤੇ ਤਾਂ ਕਰਕੇ ਫਿਰ ਬਸ ਆ ਜਾਊਗਾ ਕੇਵਲ ਤੇ ਪਾਉਂਦਾ ਪੜਾਕੇ ਤੂੜੀ ਦੇ।
ਨਹੀਂ ਬਈ।
ਹਾਂ ਵੀ।
ਹਾਂ, ਨੀਮਾ ਫੋਨ ਲਾ ਪਤਾ ਕਿਤੇ ਕਹਿ ਨਹੀਂ ਆਉਣਾ।
ਆਖਰੀ ਅੰਦਰ ਦੀ ਤੂੜੀ ਬੋਲੋ, ਜਾਏਗਾ ਜਾਊਗੀ? ਹਾਂ, ਜਾਏਗਾ ਨਹੀਂ, ਦੂਜੇ ਨੂੰ ਘੱਲੀ ਜਾਂਦਾ, ਤੂੰ ਨਹੀਂ ਜਾਂਦਾ।
ਨਹੀਂ, ਆਪਣੇ ਵੱਲ ਤਾਂ ਜਾਵਣ, ਸਾਰੇ ਜਾਵਣ ਨਾ, ਜਦੋਂ ਆਪਾਂ ਨਹੀਂ ਜਾਣਾ ਗਾ, ਆਪਾਂ ਨਹੀਂ ਪੜਦਾ ਖਾਂਦਾ ਕਿ ਨਹੀਂ।
ਬੋਲੋ ਬਾਈ ਅੰਕਲ, ਬੋਲੋ, ਅਜੇ ਨੇੜੇ। ਤੂੜੀ ਚੰਗੀ ਅੰਦਰ ਦੀ ਹੈ। ਆ 300 ਰੁਪਇਆ ਬਾਈ, 300, 5, 10, 15, ਇਹਦਾ 350 ਰੁਪਇਆ।
400 ਕਹੀ ਜਾਂਦੇ, ਠੀਕ ਹੈ।
54, 60, 65, 70, 370 ਰੁਪਏ। ਬੋਲਣਾ ਬਈ ਕਿਨੇ? 370 ਰੁਪਏ।
ਲਓ ਜੀ ਬਾਈ ਜੀ, ਜਿਹੜਾ ਆਹ ਨਗ ਦਾ ਰੇਟ ਗਿਆ ਬਾਈ ਜੀ 300 ਤੇ 70 ਰੁਪਏ ਗਿਆ। ਲਾਸਟ ਨਗ ਰਹਿ ਗਿਆ ਬਾਈ, ਲਾਸਟ ਨਗ ਰਹਿ ਗਿਆ ਬਾਈ ਜੀ। ਤੂੜੀ ਚੈੱਕ ਕਰ ਲਓ ਬਾਈ, ਕੁਆਲਿਟੀ ਵੇਖ ਲਓ ਤੂੜੀ ਦੀ। ਤੇ ਵਿਹਣੇ ਆ ਹੁਣ, ਵੇਖਦੇ ਆ ਕੀ ਰੇਟ ਜਾਂਦਾ ਬਾਈ ਜੀ ਲਾਸਟ ਨਗ ਦਾ ਬਾਈ, ਕਿ ਸਿਰਾ ਰੇਟ ਕੀ ਜਾਂਦਾ, 400 ਤੋਂ ਟੱਪੂਗਾ ਕਿ ਨਹੀਂ ਬਾਈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਇਹਨੇ ਨਾ ਟੌਪ ਵਾਲਾ ਰੇਟ ਮੰਗਣਾ ਦੇਖਿਆ ਹੋਣਾ ਰੇਟ ਵਾਲਾ।
ਅੰਦਰ ਦੀ ਆ ਜਮਾ, ਅੰਦਰ ਦੀ ਤੂੜੀ ਬੋਲੋ ਬਾਈ। ਹਾਂ, ਆ ਜਾ ਚੱਲ ਰੁਕ।
ਜਾਂਦਾ ਯਾਰ।
ਨਹੀਂ ਜਾਂਦਾ ਨਹੀਂ ਬਈ ਯਾਰ। ਜਾਏਗਾ ਜਾਏਗਾ?
ਫਰੀਦਕੋਟ ਬਾਲੀ ਬਾਤ ਆ ਯਾਰ।
ਹਾਂ, ਬੋਲ ਬਾਈ ਰੂਪ।
300 ਰੁਪਿਆ, 300, 300, 5, 10, ਕਿੱਥੇ ਜਾਣੀ ਵੀਰੇ? 10, 15, 315 ਇੱਧਰ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 350, 55, 60, 65, ਹੈਂ, 70, 370 ਬੋਲਾਂਗੇ ਨਾ, 370 ਰੁਪਏ।
ਲਓ ਜੀ ਬਾਈ ਜੀ, ਲਾਸਟ ਨਗ ਦਾ ਜਿਹੜਾ ਰੇਟ ਲੱਗਿਆ ਬਾਈ ਜੀ, 370 ਰੁਪਏ ਲੱਗਿਆ ਬਾਈ। ਅੱਜ ਸਿਰਾ ਰੇਟ ਦੀ ਜਿਹੜੀ ਗੱਲ ਕਰੀਏ ਬਾਈ ਜੀ, 455 ਰੁਪਏ ਜਿਹੜਾ ਸਿਰਾ ਰੇਟ ਗਿਆ ਬਾਈ। ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਬਾਈ ਆਪਾਂ ਦੱਸ ਦਈਏ, ਆਪਣੀ ਵੀਡੀਓ 8 ਵਜੇ ਤੋਂ ਪਹਿਲਾਂ ਪਹਿਲਾਂ ਆ ਜਾਂਦੀ ਹੁੰਦੀ ਆ। ਮੇਰੇ ਵੀਰ ਭਰਾ ਆ ਕੇ ਵੀਡੀਓ ਵੇਖ ਲਿਆ ਕਰੋ ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਲਓ ਜੀ।